ਅੱਜ ਮਿਤੀ ਛੇ ਜੂਨ ਦੋ ਹਜ਼ਾਰ ਪੱਚੀ ਹੈ ਤੇ ਕੱਲ ਸੱਤ ਜੂਨ ਨੂੰ ਇੱਕ ਪੂਰਾ ਮਹੀਨਾ ਹੋ ਜਾਣਾ ਸਾਡੇ ਬੱਚਿਆਂ ਨੂੰ ਸਾਡੇ ਕੋਲੋਂ ਵਾਂਝੇ ਹੋਏ। ਅਸੀਂ ਕੱਲ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਅਪੀਲ ਕੀਤੀ ਸੀ ਤੇ ਅੱਜ ਦੁਬਾਰਾ ਅਸੀਂ ਅਪੀਲ ਕਰਦੇ ਹਾਂ ਕਿ ਸਾਨੂੰ ਇਨਸਾਫ ਜਿਹੜਾ ਉਹ ਅਜੇ ਤੱਕ ਨਹੀਂ ਮਿਲਿਆ, ਜਿਹਦੇ ਲਈ ਅਸੀਂ ਸਾਰੇ ਭਟਕ ਰਹੇ ਹਾਂ, ਬਾਰ-ਬਾਰ ਪ੍ਰਸ਼ਾਸਨ ਦੇ ਧੱਕੇ ਖਾ ਰਹੇ ਹਾਂ। ਤਾਂ ਜਿਵੇਂ ਅਸੀਂ ਕੱਲ ਵੀ ਅਪੀਲ ਕੀਤੀ ਸੀ ਕਿ ਸੱਤ ਜੂਨ ਨੂੰ ਭਾਖੜਾ ਦੇ ਪੁਲ ਤੇ ਇੱਕ ਵਿਸ਼ਾਲ ਧਰਨਾ ਲਗਾਇਆ ਜਾਏਗਾ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਲਈ। ਉਹਦੇ ਵਾਸਤੇ ਸਮਾਣੇ ਦੀਆਂ ਜਿੰਨੀਆਂ ਵੀ ਧਾਰਮਿਕ, ਸਮਾਜਿਕ, ਰਾਜਨੀਤਿਕ ਸੰਗਠਨ ਨੇ, ਵਪਾਰ ਮੰਡਲ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਸਾਡਾ ਸਹਿਯੋਗ ਦਿਓ ਤੇ ਨੌਂ ਵਜੇ ਮਾਤਾ ਰਾਣੀ ਚੌਂਕ ਨੇੜੇ ਤਹਿਸੀਲ ਕੰਪਲੈਕਸ ਪਹੁੰਚੋ। ਇੱਥੋਂ ਆਪਾਂ ਇੱਕ ਵਿਸ਼ਾਲ ਜਿਹੜਾ ਹੈ ਜਨ ਸਮੂਹ ਲੈ ਕੇ ਭਾਖੜਾ ਦੇ ਪੁਲ ਤੇ ਪਹੁੰਚਾਂਗੇ ਤੇ ਭਾਖੜਾ ਸਮਾਣਾ ਪਟਿਆਲਾ ਰੋਡ ਜਿਹੜਾ ਹੈ ਉਹ ਜਾਮ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀ ਸੁੱਤੀ ਹੋਈ ਸਰਕਾਰ ਹੈ ਉਹ ਜਾਗ ਸਕੇ। ਤਾਂ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਹਰ ਘਰ ਚੋਂ, ਹਰ ਦੁਕਾਨ ਚੋਂ ਘੱਟ ਤੋਂ ਘੱਟ ਇੱਕ ਇੱਕ ਬੰਦਾ ਜਿਹੜਾ ਹੈ ਉਹ ਜ਼ਰੂਰ ਪਹੁੰਚੇ। ਸਾਰੀਆਂ ਮਾਤਾਵਾਂ ਨੂੰ, ਭੈਣਾਂ ਨੂੰ, ਭਰਜਾਈਆਂ ਨੂੰ, ਸਭ ਨੂੰ ਬੇਨਤੀ ਹੈ, ਕੀਰਤਨ ਮੰਡਲੀਆਂ ਨੂੰ, ਜਿੰਨੀਆਂ ਵੀ ਕੀਰਤਨ ਮੰਡਲੀਆਂ ਨੇ, ਜਿੰਨੀਆਂ ਵੀ ਧਾਰਮਿਕ ਜਿਹੜੀਆਂ ਮੰਡਲੀਆਂ ਨੇ ਮਹਿਲਾਵਾਂ ਦੀਆਂ, ਉਹ ਸਭ ਨੂੰ ਵੀ ਅਪੀਲ ਹੈ, ਕਿਉਂਕਿ ਤੁਸੀਂ ਪਹਿਲਾਂ ਵੀ ਸਾਡਾ ਬੜਾ ਸਾਥ ਦਿੱਤਾ ਸੀ ਤੇ ਸਾਨੂੰ ਉਮੀਦ ਹੈ ਕੱਲ ਵੀ ਤੁਸੀਂ ਸਾਡਾ ਉਵੇਂ ਹੀ ਭਰਵੇਂ ਹੁੰਗਾਰੇ ਨਾਲ ਸਾਡਾ ਸਾਥ ਦਿਓਗੇ। ਧੰਨਵਾਦ। ਧਾਰਮਿਕ ਕਹਿਤਾ ਸੀ ਜੀ।